ਆਪਾਂ ਕੱਲ੍ਹ ਨੂੰ ਲਾਈਵ ਕਰਾਂਗੇ, ਵਧੀਆ ਪ੍ਰੋਫੈਸ਼ਨਲ। ਓਏ
ਬਾਲ ਫੁੱਟ ਗਈ ਨਾ, ਇਹਦਾ ਨਹੀਂ ਆ।
ਆ ਬਾਈ ਦੇਖੋ, ਸਮਾਨ ਜਿਹੜਾ ਇਹ ਤੁਹਾਡੇ ਨਾਮ ਪੈ ਜਾਊਗਾ। ਤੇ ਕਿਹੜੇ ਕਿਹੜੇ ਪਿੰਡ ਤੋਂ ਆਏ ਹੋ ਬਈ ਤੁਸੀਂ? ਹੈਂ? ਕਿਹੜੇ ਪਿੰਡੋਂ? ਤੰਬੂ ਵਾਲਾ, ਜ਼ਿਲ੍ਹਾ ਕਿਹੜਾ? ਫਾਜ਼ਿਲਕਾ। ਤੁਸੀਂ ਕਿਹੜੇ ਪਿੰਡੋਂ? ਗੁਰੂਸਰ ਗਿੱਦੜ ਤੋਂ। ਤੁਸੀਂ ਕਿੰਨੀ ਕਿਲੋ ਖੇਡਣਾ? 35 ਕਿਲੋ, 40 ਕਿਲੋ? ਤੁਸੀਂ ਕਿੰਨੀ ਖੇਡਣਾ? ਸਾਰੇ ਮੈਚ ਜਿੱਤ ਕੇ ਜਾਓਗੇ? ਹੈਂ? ਜਿੱਤ ਕੇ ਜਾਓਗੇ? ਲੈ ਵੀ ਆਹ ਟੂਰਨਾਮੈਂਟ ਕੱਲ੍ਹ ਨੂੰ ਸ਼ੁਰੂ ਹੈ ਤਾਂ ਨੌਜਵਾਨ ਸਾਡੇ ਪਿੰਡ ਅੱਜ ਹੀ ਆ ਗਏ ਆ। ਖੇਡ ਦਾ ਜਨੂੰਨ ਆ, ਬੜੇ ਟਾਈਮ ਬਾਅਦ ਕਬੱਡੀ ਟੂਰਨਾਮੈਂਟ ਪਿੰਡ ਦੇ ਸਹਿਯੋਗ ਨਾਲ, ਗ੍ਰਾਮ ਪੰਚਾਇਤ, ਸਾਰੇ NRI ਭਰਾਵਾਂ ਦੇ ਸਹਿਯੋਗ ਨਾਲ ਹੋਣ ਲੱਗਿਆ। ਕੱਲ੍ਹ ਨੂੰ ਆਪਾਂ ਇਸ ਚੈਨਲ ਤੇ ਲਾਈਵ ਹੋਵਾਂਗੇ ਤੇ ਚੈਨਲ ਸਬਸਕ੍ਰਾਈਬ ਕਰ ਲਓ। ਵਧੀਆ ਤੁਹਾਨੂੰ ਸਕੋਰ ਬੋਰਡ ਵਗੈਰਾ ਸਾਰਾ ਕੁਝ ਮਿਲੂਗਾ ਤੇ ਪ੍ਰੋਫੈਸ਼ਨਲ ਹੋਊਗਾ ਤੇ ਵੀਡੀਓ ਸ਼ੇਅਰ ਕਰ ਦਿਓ ਤੇ ਅੱਜ ਕੱਲ੍ਹ ਨੂੰ ਸਵੇਰੇ ਦਿਖਾਉਣੇ ਆ। ਤੇ ਆਹ ਸਾਡਾ ਕਾਕਾ ਸਿੰਘ ਮੈਂਬਰ ਵੀ ਪਿਆ ਇੱਧਰ। ਤੇ ਆਹ ਟੂਰਨਾਮੈਂਟ ਦਾ ਜਿਹੜਾ ਗਰਾਊਂਡ ਆ ਤੇ ਹੋ ਗਿਆ ਤੇ ਆਹ ਸਾਡੀ ਰਾਤ ਦੀ ਜਿਹੜੀ ਸੇਵਾ ਵਾਲੀ ਸਾਰੇ ਬੈਠੇ ਆ। ਤੇ ਜਿਹੜੇ ਵੇਖ ਰਹੇ ਹੋ, ਕਮੈਂਟ ਜ਼ਰੂਰ ਕਰ ਦਿਓ ਤੇ ਸ਼ੇਅਰ ਕਰ ਦਿਓ, ਠੀਕ ਹੈ ਜੀ, ਧੰਨਵਾਦ। ਤੇ ਬੜੇ ਟਾਈਮ ਬਾਅਦ ਰੌਣਕਾਂ ਲੱਗੀਆਂ ਸਾਡੇ ਖੇਡ ਸਟੇਡੀਅਮ ਪਿੰਡ ਸੇਮਾ ਦੇ ਵਿੱਚ।
ਬਾਹਲਾ ਤਾਂ ਨਹੀਂ, 2-3 ਮਿੰਟ।
ਇਹ ਉਹ ਆ ਨਾ ਜਿਹੜੇ।